ਇਹ ਅਸੀਂ ਵਰਮੀ ਕੰਪੋਸਟ ਸਪਰੇਟਰ ਤਿਆਰ ਕੀਤਾ। ਇਹ ਜਿਹੜੀ ਸਾਡੀ ਗੰਡੋਆ ਖਾਦ ਆ, ਉਹ ਛਾਣਦੀ ਆ। ਪਹਿਲਾਂ ਅਸੀਂ ਹੱਥ ਦੇ ਨਾਲ ਛਾਣਦੇ ਸੀ, ਛਾਣਨੇ ਦੇ ਨਾਲ ਉਹ ਸਾਡੇ ਤਕਰੀਬਨ ਸਾਲ ਦੇ 1000 ਰੁਪਏ ਦੇ ਛਾਣਨੇ ਟੁੱਟ ਜਾਂਦੇ ਸੀ ਅਤੇ ਜਿਹੜੀ ਸਾਡੀ ਲੇਬਰ ਕੋਸਟ ਆ ਬਹੁਤ ਵੱਧ ਜਾਂਦੀ ਸੀ। ਉਹ ਜਿੰਨਾ ਸਾਡੇ ਕੋਲ ਕੰਮ ਸੀ, ਜਿੰਨੀ ਜਗ੍ਹਾ ਅਸੀਂ ਕੰਮ ਕਰ ਰਹੇ ਹਾਂ, ਉਹ 15 ਜਨਾਨੀ 15 ਦਿਨ 'ਚ ਕੰਮ ਕਰਦੀ ਸੀ। ਜਦੋਂ ਦੀ ਇਹ ਮਸ਼ੀਨ ਤਿਆਰ ਕੀਤੀ ਆ, ਉਦੋਂ ਦੀ ਅਸੀਂ ਇੱਕ ਦਿਨ ਦੇ ਵਿੱਚ ਦੋ ਆਦਮੀ ਕਰ ਲੈਂਦੇ ਹਾਂ। ਇਹਦੇ 'ਚ ਇੱਕ ਲੇਬਰ ਕੋਸਟ ਬੜੀ ਸਾਡੀ ਘਟੀ ਆ, ਦੂਸਰਾ ਇਹਦੀ ਜਿਹੜੀ ਖਾਦ ਦੀ ਕੁਆਲਿਟੀ ਬੜੀ ਵਧੀਆ ਬਣਦੀ ਆ, ਇੱਕ ਸਾਈਜ਼ ਦੀ ਛਾਣ ਕੇ ਨਿਕਲਦੀ ਆ। ਤੀਸਰਾ ਇਹਦੇ ਵਿੱਚ ਜਿਹੜੇ ਵਰਮ ਗੰਡੋਏ ਆ ਅਤੇ ਮੋਟਾ ਜੋ ਵੀ ਗੋਹਾ ਵਗੈਰਾ, ਉਹ ਇੱਕ ਇੱਥੇ ਅਸੀਂ ਬੋਰੀ ਇੱਧਰ ਲਗਾ ਲੈਂਦੇ, ਇੱਕ ਦੂਸਰੇ ਪਾਸੇ ਲਾ ਲੈਂਦੇ ਹਾਂ। ਇੱਕ ਦੇ ਵਿੱਚ ਸਾਡੀ ਕੁਆਲਿਟੀ ਦੀ ਬਣੀ ਉਹ ਖਾਦ ਚੱਲ ਜਾਂਦੀ ਆ, ਦੂਸਰੇ ਪਾਸੇ ਸਾਡੇ ਗੰਡੋਏ ਦਾ ਮੋਟਾ ਸਮਾਨ ਆ ਜਾਂਦਾ। ਇਹਨੂੰ ਅਸੀਂ ਮੋਟਰ ਨਾਲ ਵੀ ਚਲਾਉਂਦੇ ਹਾਂ, ਜਦੋਂ ਲਾਈਟ ਚੱਲ ਜਾਵੇ ਤਾਂ ਅਸੀਂ ਮੈਨੂਅਲ ਹੱਥ ਨਾਲ ਵੀ ਚਲਾ ਸਕਦੇ ਹਾਂ। ਇਹਦੇ ਵਿੱਚ ਸਾਡੀ ਜਦੋਂ ਸੁੱਕੀ ਖਾਦ ਉੱਪਰ ਹੁੰਦੀ ਆ, ਉਹ ਵਧੀਆ ਛਾਣ ਹੁੰਦੀ, ਜਦੋਂ ਗਿੱਲੀ ਹੁੰਦੀ ਫਿਰ ਰੁਕ ਜਾਂਦਾ ਕੰਮ। ਅਸੀਂ ਇਹ 'ਚ ਸਲਾਈਡਾਂ ਬਣਾ ਕੇ ਰੱਖੀਆਂ ਆ, 5 ਸਾਈਜ਼ ਦੀ ਮੋਰੀ, 6 ਦੀ, 7 ਦੀ, 8 ਦੀ। ਜਿੱਦਾਂ ਜਿੱਦਾਂ ਸਾਨੂੰ ਅਸੀਂ ਉਹਦੇ ਵਿੱਚ ਦਿੰਦੇ ਹਾਂ ਉਹਦੇ, ਉਹ ਥੋੜ੍ਹਾ ਗਿੱਲਾ ਵੀ ਸਾਡਾ ਨਿਕਲ ਜਾਂਦਾ, ਸਾਡਾ ਕੰਮ ਨਹੀਂ ਰੁਕਦਾ, ਸਾਡੇ ਪੈਸੇ ਵੀ ਸੇਵ ਆ। ਇਹਦੇ 'ਚ ਲੇਬਰ ਕੋਸਟ ਬਹੁਤ ਘੱਟ ਲੱਗਦੀ ਆ। ਇਹ ਤਕਰੀਬਨ 8-10 ਸਾਲ ਪਹਿਲਾਂ ਤਿਆਰ ਕੀਤੀ ਸੀ ਅਸੀਂ। ਇਹਦੇ ਵਿੱਚ ਸਾਡਾ ਉਹਨਾਂ ਦਿਨਾਂ 'ਚ ਮੋਟਰ ਸਣੇ 35 ਤੋਂ 40 ਹਜ਼ਾਰ ਰੁਪਈਆ ਲੱਗਾ ਸੀ ਅਤੇ ਹੁਣ ਕੋਸਟ ਵਧਣ ਨਾਲ ਇਹਦੀ ਕੀਮਤ ਵੀ ਹੋਰ ਵੱਧ ਹੋ ਸਕਦੀ।